ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਲਈ ਨਿਯੁਕਤ ਨਿਗਰਾਨਾਂ ਨੇ ਅੱਜ ਮੁਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪਾਰਲੀਮਾਨੀ ਹਲਕੇ 'ਚ ਪੈਂਦੇ ਨੌਂ ਵਿਧਾਨ ਸਭਾ ਹਲਕਿਆਂ ਨਾਲ ਸੰਬੰਧਿਤ ਜ਼ਿਲ੍ਹਾ ਚੋਣ ਅਧਿਕਾਰੀਆਂ, ਸੀਨੀਅਰ ਪੁਲਿਸ ਕਪਤਾਨਾਂ ਅਤੇ ਸਹਾਇਕ ਰਿਟਰਨਿੰਗ ਅਫਸਰਾਂ ਨਾਲ ਮੀਟਿੰਗ ਕੀਤੀ। ਨਿਗਰਾਨ ਟੀਮ ਵਿੱਚ ਸ਼ਾਮਲ ਜਨਰਲ ਨਿਗਰਾਨ ਵਜੋਂ ਨਿਯੁਕਤ ਡਾਕਟਰ ਹੀਰਾ ਲਾਲ ਨੇ ਮੀਟਿੰਗ ਦੀ ਪ੍ਰਧਾਨਗੀ ਕੀਤੀ। ਜਨਰਲ ਚੋਣ ਆਬਜ਼ਰਵਰ ਨੇ ਭਾਰਤੀ ਚੋਣ ਕਮਿਸ਼ਨ ਵੱਲੋਂ ਇਸ ਵਾਰ ਗ੍ਰੀਨ ਇਲੈਕਸ਼ਨ ਕਰਵਾਉਣ ਦੇ ਦਿੱਤੇ ਨਾਅਰੇ ਨੂੰ ਜ਼ਮੀਨੀ ਹਕੀਕਤ 'ਚ ਬਦਲਣ ਦੇ ਮੰਤਵ ਨਾਲ ਗ੍ਰੀਨ ਚੋਣਾਂ ਦਾ ਖਾਕਾ ਜਾਰੀ ਕੀਤਾ। ਉਹਨਾਂ ਨੇ ਚੋਣਾਂ ਮੌਕੇ ਵਰਤੀ ਜਾਣ ਵਾਲੀ ਸਮੱਗਰੀ ਤੋਂ ਪੈਦਾ ਹੋਣ ਵਾਲੇ ਕਚਰੇ ਨੂੰ ਘੱਟ ਕਰਨ ਅਤੇ ਪਲਾਸਟਿਕ ਤੋਂ ਗੁਰੇਜ਼ ਕਰਨ ਲਈ ਕਿਹਾ। ਜਨਰਲ ਆਬਜ਼ਰਵਰ ਨੇ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਪਾਰਲੀਮਾਨੀ ਹਲਕਾ ਦੇਸ਼ 'ਚ ਗ੍ਰੀਨ ਚੋਣਾਂ ਦੇ ਮਾਡਲ ਵਜੋਂ ਉੱਭਰੇਗਾ। ਉਹਨਾਂ ਨੇ ਇੱਕ ਜੂਨ ਨੂੰ ਹਰ ਵੋਟਰ ਨੂੰ ਇੱਕ ਇੱਕ ਰੁੱਖ ਲਗਾਉਣ ਜਾਂ ਇੱਕ ਬੂਟੇ ਨੂੰ ਅਪਣਾ ਕੇ ਰੋਜ਼ਾਨਾ ਪਾਣੀ ਦੇਣ ਲਈ ਕਿਹਾ ਹੈ।
पुलिस ऑब्जर्वर, एक्सपेंडिचर ऑब्जर्वर, मैं जनरल ऑब्जर्वर, हम लोगों ने पहले पूरा ओवरऑल इलेक्शन के प्रिपरेशन की एक समीक्षा की। उसके बाद हम लोगों ने इसको अनवेल किया। फिर हम आप लोगों से ग्रीन पे भी उसमें कई ग्रीन पे क्या करेंगे कहीं उस पर भी बात हुई, ग्रीन इलेक्शन पे। उसके बाद अभी आप लोगों से इसकी अनवेलिंग की, इसको लॉन्च किया।
ਇਸ ਮੌਕੇ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਵਿੱਚ ਸਭ ਤੋਂ ਵੱਧ ਵੋਟ ਫੀਸਦ ਵਾਲੇ ਪੋਲਿੰਗ ਬੂਥ ਦੇ ਬੀਐਲਓਜ਼ ਨੂੰ ਬੂਟੇ ਦੇ ਕੇ ਸਨਮਾਨਿਤ ਕੀਤਾ ਗਿਆ। ਜਨਰਲ ਆਬਜ਼ਰਵਰ ਨੇ ਜ਼ਿਲ੍ਹਾ ਕੰਪਲੈਕਸ 'ਚ ਬੂਟੇ ਵੀ ਲਗਾਏ ਅਤੇ ਇਸ ਮੌਕੇ ਹਾਜ਼ਰ ਸਕੂਲੀ ਬੱਚਿਆਂ ਨੂੰ ਪ੍ਰਦੂਸ਼ਣ ਰਹਿਤ ਚੋਣਾਂ ਲਈ ਵੋਟਰਾਂ ਨੂੰ ਜਾਗਰੂਕ ਕਰਨ ਦੀ ਸਹੁੰ ਚੁਕਾਈ ਗਈ। ਉਹਨਾਂ ਨੇ ਕੁਝ ਗੈਸ ਸਿਲੰਡਰਾਂ ਤੇ ਵੋਟ ਪਾਉਣ ਦੀ ਅਪੀਲ ਵਾਲੇ ਸਟਿੱਕਰ ਵੀ ਲਗਾਏ। ਜਲੰਧਰ।